ਇਨਸਾਨ ਦੀ ਅੱਧੀ ਮੌਤ ਉਸ ਵਕਤ ਹੋ ਜਾਂਦੀ ਆ ਜਦੋਂ ਉਸ ਦਾ ਮਨਪਸੰਦ ਇਨਸਾਨ ਬਦਲ ਜਾਂਦਾ। ਇਹ ਗੱਲ ਹਮੇਸ਼ਾ ਆਪਣੇ ਧਿਆਨ ਵਿੱਚ ਰੱਖਣਾ ਕਿ ਜ਼ਿੰਦਗੀ ਉਦੋਂ ਹੀ ਖੇਡਦੀ ਆ ਜਦੋਂ ਲੱਗਦਾ ਹੁਣ ਸਬਰ ਨਹੀਂ ਹੋਣਾ। ਕਈ ਵਾਰ ਤੁਹਾਨੂੰ ਐਦਾਂ ਦਾ ਵੀ ਫੈਸਲਾ ਲੈਣਾ ਪੈਂਦਾ ਜਿਹੜਾ ਤੁਹਾਨੂੰ ਕੁਝ ਸਮੇਂ ਲਈ ਤਕਲੀਫ ਦਿੰਦਾ, ਪਰ ਅੱਗੇ ਜਾ ਕੇ ਸਕੂਨ ਵੀ ਦਿੰਦਾ। ਮਨ ਇਸ ਲਈ ਸ਼ਾਂਤ ਹੋ ਜਾਂਦਾ ਕਿਉਂਕਿ ਉਸ ਨੂੰ ਪਤਾ ਕਿ ਗੱਲਾਂ ਦਾ ਜਵਾਬ ਸਿਰਫ ਸਮਾਂ ਹੀ ਦੇ ਸਕਦਾ। ਕਾਮਯਾਬੀ ਦੇ ਨਿਯਮ ਉਨਾ ਸਮਾਂ ਕੰਮ ਨਹੀਂ ਕਰਨਗੇ ਜਦੋਂ ਤੱਕ ਤੁਸੀਂ ਖੁਦ ਕੰਮ ਨਹੀਂ ਕਰੋਗੇ। ਜਿਹੜੇ ਲੋਕ ਸਹਿਣਾ ਸਿੱਖ ਜਾਂਦੇ ਆ, ਉਹ ਅਕਸਰ ਹੀ ਕਹਿਣਾ ਛੱਡ ਜਾਂਦੇ ਆ। ਜਦੋਂ ਪਾਣੀ ਉਬਲਦਾ ਤਾਂ ਇਹ ਗੱਲ ਜ਼ਰੂਰ ਸੋਚਦਾ ਹੋਣਾ ਕਿ ਜੇਕਰ ਬਰਤਨ ਨਾ ਹੁੰਦਾ ਤਾਂ ਅੱਗ ਨੂੰ ਮੈਂ ਦੱਸਦਾ ਉਹ ਕਿਵੇਂ ਸ਼ਾਂਤ ਹੋ ਸਕਦੀ ਆ। ਲੋਕਾਂ ਕੋਲ ਪੈਸਾ ਹੈਗਾ ਲੜਾਈਆਂ ਕਰਨ ਵਾਸਤੇ, ਪਰ ਗਰੀਬਾਂ ਨੂੰ ਰੋਟੀ ਖਵਾਉਣ ਵਾਸਤੇ ਹੈ ਨਹੀਂ। ਆਪਣੀ ਖੁਦ ਦੀ ਤਸਵੀਰ ਲੈਣ ਨਾਲੋਂ ਚੰਗਾ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਬਣਾਓ ਕਿ ਲੋਕ ਤੁਹਾਡੇ ਨਾਲ ਤਸਵੀਰਾਂ ਲੈਣ। ਜਿਹੜੇ ਲੋਕ ਤੁਹਾਡਾ ਵਕਤ ਦੇਖ ਕੇ ਤੁਹਾਨੂੰ ਇੱਜ਼ਤ ਦੇ ਰਹੇ ਆ, ਉਹ ਤੁਹਾਡੇ ਕਦੇ ਨਹੀਂ ਹੋ ਸਕਦੇ। ਪੈਸੇ ਦੀ ਚੋਰੀ ਹੋ ਸਕਦੀ ਆ, ਪਰ ਗਿਆਨ ਦੀ ਨਹੀਂ। ਇਸ ਲਈ ਗਿਆਨੀ ਬਣੋ, ਪੈਸੇ ਵਾਲੇ ਨਹੀਂ। ਅੱਧ ਤੋਂ ਜ਼ਿਆਦਾ ਰਿਸ਼ਤੇ ਤਾਂ ਇਸ ਲਈ ਨਿਭਾਏ ਜਾਂਦੇ ਆ ਕਿਤੇ ਕੋਈ ਕੰਮ ਹੀ ਨਾ ਪੈ ਜਾਵੇ। ਜਿਹੜਾ ਦਰਦ ਦੱਸਣਾ ਪਵੇ ਉਹ ਦਰਦ ਹੀ ਕਾਹਦਾ, ਤੇ ਜੋ ਦਰਦ ਸਮਝ ਨਾ ਸਕੇ ਉਹ ਹਮਦਰਦ ਹੀ ਕਾਹਦਾ। ਬੁੱਧੀ ਸਾਰਿਆਂ ਕੋਲ ਹੁੰਦੀ ਆ, ਚਲਾਕੀ ਕਰਨੀ ਆ ਜਾਂ ਇਮਾਨਦਾਰੀ, ਇਹ ਤੁਹਾਡੇ ਸੰਸਕਾਰਾਂ ਤੇ ਨਿਰਭਰ ਕਰਦਾ। ਹਾਰਦਾ ਉਹ ਆ ਜੋ ਸ਼ਿਕਾਇਤਾਂ ਵਾਰ-ਵਾਰ ਕਰਦਾ ਤੇ ਜਿੱਤਦਾ ਉਹ ਆ ਜੋ ਕੋਸ਼ਿਸ਼ਾਂ ਵਾਰ-ਵਾਰ ਕਰਦਾ। ਤੁਸੀਂ ਐਦਾਂ ਦੇ ਇਨਸਾਨ ਨੂੰ ਕਦੇ ਨਹੀਂ ਹਰਾ ਸਕਦੇ ਜੋ ਆਪਣੇ ਸਭ ਤੋਂ ਮਾੜੇ ਸਮੇਂ ਵਿੱਚ ਆਪਣੇ ਦਮ ਤੇ ਜਿਉਂਦਾ ਰਿਹਾ ਹੋਵੇ।